ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ ਦੇ ਵਿੱਚ ਸੈਂਕੜੇ ਵਾਹਨਾਂ ਦਾ ਪੁਰਾਣਾ ਰਿਕਾਰਡ ਜੋ ਕਿ ਰੁੱਲ ਰਿਹਾ ਸੀ, ਤਾਂ ਇਸ ਨੂੰ ਵੇਖ ਕੇ ਜਦ MLA ਨੇ ਉਹ ਕਾਫੀ ਹੈਰਾਨ ਹੁੰਦੇ ਨੇ ਤੇ ਮੌਕੇ ਤੇ ਉਹਨਾਂ SDM ਦਫ਼ਤਰ ਪਹੁੰਚ ਕੇ ਕਰਮਚਾਰੀਆਂ ਦੀ ਵੀ ਰੇਲ ਬਣਾ ਦਿੱਤੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਦਰਅਸਲ ਖੁੱਲੇ ਅਸਮਾਨ ਦੇ ਥੱਲੇ ਸਰਕਾਰੀ ਰਿਕਾਰਡ ਰੋਲ ਰਿਹਾ ਸੀ, ਜਿਸ ਨੂੰ ਵੇਖ ਕੇ ਹਲਕਾ ਵਿਧਾਇਕ ਦਿਆਲਪੁਰਾ ਕਾਫੀ ਹੈਰਾਨ ਹੁੰਦੇ ਨੇ ਤੇ ਉਹਨਾਂ ਵੱਲੋਂ SDM ਦਫ਼ਤਰ ਦੇ ਵਿੱਚ ਜਾ ਕੇ ਕਰਮਚਾਰੀਆਂ ਦੀ ਵੀ ਰੇਲ ਬਣਾ ਦਿੱਤੀ ਗਈ ਹੈ। ਤਾਂ ਸਮਰਾਲਾ ਦੀ ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ, ਜਿਸ ਦੇ ਵਿੱਚ ਸੈਂਕੜੇ ਵਾਹਨਾਂ ਦਾ ਪੁਰਾਣਾ ਰਿਕਾਰਡ ਪਿਆ ਹੋਣ ਦੀ ਸੂਚਨਾ ਮਿਲੀ ਸੀ, ਤੇ ਜਦ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਵੇਖਿਆ ਕਿ 1994 ਦੇ ਆਸ-ਪਾਸ ਦੇ ਸਰਕਾਰੀ ਵਾਹਨਾਂ ਦੇ ਰਿਕਾਰਡ ਸੈਂਕੜੇ ਫਾਈਲਾਂ ਉਸ ਬਿਲਡਿੰਗ ਦੇ ਵਿੱਚ ਪਈਆਂ ਨੇ, ਤੇ ਦੇਖ ਕੇ ਵਿਧਾਇਕ ਕਾਫੀ ਹੈਰਾਨ ਹੋ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਸ਼ਰਾਰਤੀ ਅਨਸਰ ਇਸ ਰਿਕਾਰਡ ਦੀ ਗਲਤ ਵਰਤੋਂ ਵੀ ਕਰ ਸਕਦਾ ਹੈ। ਤਾਂ ਉਹਨਾਂ ਨੇ ਤੁਰੰਤ SDM ਦਫ਼ਤਰ ਜਾ ਕੇ ਕਰਮਚਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਇਹ ਰਿਕਾਰਡ ਇਸ ਤਰ੍ਹਾਂ ਬਾਹਰ ਨਹੀਂ ਜਾਣਾ ਚਾਹੀਦਾ ਸੀ, ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਹੋਵੇਗੀ ਤੇ ਜਿੱਥੇ ਵੀ ਅਣਗਹਿਲੀ ਵਰਤੀ ਗਈ ਹੈ ਉੱਥੇ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਪੁਰਾਣਾ ਰਿਕਾਰਡ ਜਿਹੜਾ ਇੱਥੇ ਸ਼ਰੇਆਮ ਪਿਆ ਹੁੰਦਾ ਹੈ, ਜਿਸ ਨੂੰ ਵੇਖ ਕੇ ਵਿਧਾਇਕ ਵੀ ਹੈਰਾਨ ਰਹਿ ਜਾਂਦੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਜਿਹੜੀ ਉਹ ਲੋਕਾਂ ਦੀ ਖੱਜਲ ਖੁਆਰੀ ਨੂੰ ਖਤਮ ਕਰਨ ਦੇ ਲਈ ਆਈ ਹੈ, ਪਰ ਜਿਸ ਤਰੀਕੇ ਦੇ ਨਾਲ ਇੱਥੇ ਰਿਕਾਰਡ ਰੋਲ ਰਿਹਾ ਹੈ, ਤਾਂ ਮੌਕੇ ਤੇ SDM ਦਫ਼ਤਰ ਪਹੁੰਚ ਕੇ ਉਹਨਾਂ ਕਰਮਚਾਰੀਆਂ ਦੀ ਵੀ ਇਸ ਨੂੰ ਲੈ ਕੇ ਰੇਲ ਬਣਾ ਦਿੱਤੀ ਹੈ।
ਇਹ ਅੱਜ ਇੱਕ ਸੈਂਕੜੇ ਆਰਸੀ ਜੋ ਕਿ ਸਰਕਾਰੀ ਜੋ ਕਾਗਜ਼ ਹੁੰਦੇ ਨੇ ਤੇ ਰੁਲ ਰਹੇ ਸੀ ਪੁਰਾਣੇ ਕੋਰਟ ਦੇ ਵਿੱਚ, ਤੁਸੀਂ ਤੇ ਰੇਡ ਮਾਰੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਾਂਚ ਦਾ ਵਿਸ਼ਾ, ਮੈਂ ਆਇਆ ਸੀਗਾ ਕਚਹਿਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈ ਆ ਆਰਸੀ ਹੈ 1994 ਦੀ, ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ, ਉਹ ਜਮ੍ਹਾਂ ਹੋਏ ਨੇ, ਹੈ ਨਾ। ਉਹ ਕਿਉਂ ਗਏ, ਕੀ ਨੇ, ਉਹ ਬਾਅਦ 'ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ, ਰਿਕਾਰਡ ਬਾਹਰ ਗਿਆ ਕਿਵੇਂ ਆ, ਹੈ ਨਾ। ਇਹ ਮਤਲਬ ਜਾਂਚ ਕਰਨੀ ਬਣਦੀ ਆ, ਪਰ ਹੈ ਗਲਤ ਆ, ਨਹੀਂ ਸਰਕਾਰੀ ਰਿਕਾਰਡ ਕੋਈ ਇੱਕ ਬਾਹਰ ਜਾਣਾ ਚਾਹੀਦਾ, ਉਹਦੇ ਵਾਸਤੇ ਆ। ਅਤੇ ਦੂਜਾ ਕਹਿਣਾ ਆਇਆ ਸੀਗਾ, ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ 2-2 3-3 ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ, ਇਹਨੂੰ ਦੱਸਿਆ ਵੀ ਸੁਧਰ ਜਾਓ ਭਰਾਵੋ, ਨਾਲ ਦੀ ਨਾਲ ਲਾਇਸੈਂਸ ਜਾਰੀ ਕਰੋ, 15 ਦਿਨ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ। ਅਤੇ ਕੁਛ ਕੁ ਪਤਾ ਚੱਲਿਆ ਵੀ ਕੁਛ ਕੁ ਗਲਤ ਹੋਣ ਲੱਗਿਆ ਹੋਇਆ, ਉਹਦੇ ਵਾਸਤੇ ਭਰਾਵਾਂ ਵਾਂਗੂ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ, ਠੀਕ ਆ। ਇਹੀ ਕਹਿਣਾ ਆਇਆ ਸੀਗਾ।
ਤੁਸੀਂ ਗੱਲਬਾਤ ਕੀਤੀ ਸੀ ਅੰਦਰ ਜਾ ਕੇ, ਜਦੋਂ ਪੁੱਛ ਗਿੱਛ ਕੀਤੀ ਤਾਂ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਪਤਾ ਨਹੀਂ ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸੱਲੀ ਬਖਸ਼ ਹੋ ਸਕੇ। ਬਸ ਉਹਨਾਂ ਨੂੰ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਚੀਜ਼ਾਂ, ਇਹ ਮੰਨਦੇ ਨੇ ਵੀ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਸੀਗੀਆਂ, ਬਾਹਰ ਪੈਣੀ ਨਹੀਂ ਹੋਣੀ ਚਾਹੀਦੀਆਂ, ਪਰ ਗਈਆਂ ਕਿਉਂ, ਕਾਰਨ ਕੀ ਆ, ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ।
ਸਰਕਾਰੀ ਕਾਗਜ਼ ਨਾ ਸਾਂਭਣਾ ਬਹੁਤ ਵੱਡੀ ਅਣਗਹਿਲੀ ਹੈ ਜਾਂ ਮਿਸਯੂਜ਼ ਵੀ ਹੋ ਸਕਦਾ?
ਨਹੀਂ, ਗਲਤ ਆ ਜੀ ਬਿਲਕੁਲ। ਸਾਡਾ ਜਦੋਂ ਡਾਕੂਮੈਂਟ ਪਏ ਨੇ ਸਾਡੇ ਕੋਲ, ਸਾਡਾ ਸਾਂਭ ਸੰਭਾਲ ਬਣਦੀ ਆ। ਦੋ ਚੀਜ਼ਾਂ ਨੇ, ਜਾਂ ਸਾਂਭ ਸੰਭਾਲ ਬਣਦੀ ਆ, ਜਾਂ ਮੰਨ ਲਓ ਵੀ ਉਦੋਂ ਬਾਅਦ ਖਤਮ ਦੀ, ਜਾਂ ਨਸ਼ਟ ਕਰਨਾ ਬਣਦਾ।
ਇਸ ਤਰ੍ਹਾਂ ਸ਼ਰੇਆਮ ਕਿਤੇ ਗੇਰ ਦੇਣੀ ਆ ਜਾਂ ਹੈ ਨਾ, ਇਹ ਲੋਕਾਂ ਦੇ ਡਾਕੂਮੈਂਟ ਨੇ ਨਿੱਜੀ ਨਾਲ, ਉਹ ਬਹੁਤ ਕੁਛ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਆਰਸੀ, ਅਤੇ ਨਹੀਂ ਇਸ ਹਿਸਾਬ ਨਾਲ ਗਿਰਨੀ ਚਾਹੀਦੀ।
ਤੇ ਕਾਰਵਾਈ ਹੋਵੇਗੀ ਇਹਨਾਂ ਤੇ?
ਇਹਨੂੰ ਕਹਿੰਦੇ ਜੀ ਜੋ ਕੁਛ ਵੀ ਇਹ ਗੱਲ ਰੋਂਗ ਹੈ, ਇਹ ਗੱਲ ਹੈਗੀ ਆ, ਇਹ ਪਤਾ ਕਰੀਏ ਪਹਿਲਾਂ ਹੈ ਨਾ, ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ।
ਨਵਦੀਪ ਸਿੰਘ ਜੀ, ਅੱਜ ਦੇ ਵਿਧਾਇਕ ਨੇ ਰੇਡ ਮਾਰੀ ਸੀ, ਸੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਸੀਗੀਆਂ ਆਰਸੀ ਦੀਆਂ ਰੁਲ ਰਹੀਆਂ ਸੀਗੀਆਂ, ਕੀ ਕਹਿਣਾ?
ਹਾਂਜੀ, ਸ਼ਿਕਾਇਤ ਮਿਲੀ ਸੀਗੀ ਵੀ ਜਿਹੜਾ ਸਰਕਾਰੀ ਰਿਕਾਰਡ ਆ, ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਹਾਂ, ਉਹਦਾ ਰਿਕਾਰਡ ਜੋ ਜਮ੍ਹਾਂ ਹੁੰਦਾ, ਵੱਡੀ ਗਿਣਤੀ 'ਚ ਫਾਈਲਾਂ ਖੁੱਲ੍ਹੇ ਅਸਮਾਨ ਦੇ ਥੱਲੇ ਪਈਆਂ ਸੀ। ਉਹ ਜਦੋਂ ਪਤਾ ਲੱਗਿਆ ਤਾਂ ਫਿਰ MLA ਸਾਹਿਬ ਦੇ ਨਾਲ ਇੱਥੇ ਆ ਕੇ ਮਤਲਬ ਕਹਿ ਸਕਦੇ ਵੀ ਚੈੱਕ ਕਰਨ ਦੇ ਲਈ ਆਏ ਤਾਂ ਉਹ ਵਾਕਈ ਵੱਡੀ ਗਿਣਤੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਅਤੇ ਬਹੁਤ ਵੱਡੀ ਅਣਗਹਿਲੀ ਆ ਪ੍ਰਸ਼ਾਸਨ ਦੀ।
ਕਿਉਂਕਿ ਸਰਕਾਰੀ ਕਾਗਜ਼ ਇਸ ਤਰੀਕੇ ਨਾਲ ਰਿਕਾਰਡ ਜੋ ਰੁਲ ਰਿਹਾ, ਇਹ ਕਿੱਡੀ ਵੱਡੀ ਅਣਗਹਿਲੀ ਹੈ ਤੇ ਇਹਦੀ ਕੋਈ ਕਾਰਵਾਈ ਹੋਵੇਗੀ?
ਜ਼ਰੂਰ, ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਅਤੇ ਉਹੀ ਹਦਾਇਤ MLA ਸਾਹਿਬ ਨੇ ਕੀਤੀ ਆ ਮਿਲ ਕੇ SDM ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਅਣਗਹਿਲੀ ਆ ਅੱਗੇ ਤੋਂ ਕਦੇ ਹੋਣੀ ਨਹੀਂ ਚਾਹੀਦੀ, ਕਿਉਂਕਿ ਇਹ ਅੱਜ ਰਿਕਾਰਡ ਇਹਨਾਂ ਨੇ ਸਿੱਟਤਾ, ਕੱਲ੍ਹ ਨੂੰ ਕਿਸੇ ਨੂੰ ਚਾਹੀਦਾ ਤਾਂ ਉਹ ਰਿਕਾਰਡ ਅਵੇਲੇਬਲ ਨਹੀਂ ਹੁੰਦਾ, ਉਹ 'ਚ ਖੱਜਲ ਖੁਆਰੀ ਹੁੰਦੀ ਆ ਲੋਕਾਂ ਦੀ। ਅਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨ ਦੇ ਲਈ ਉਹ ਆਈ ਆ ਅਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ, ਛੋਟੀ ਤੋਂ ਛੋਟੀ ਗਲਤੀ ਹੋਵੇ, ਉਹਨੂੰ ਦੇਖਿਆ ਜਾਊ, ਵਾਚਿਆ ਜਾਊ ਅਤੇ ਉਹਨੂੰ ਠੀਕ ਕੀਤਾ ਜਾਊ। ਜੇ ਕੋਈ ਇਹ 'ਚ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ 'ਤੇ ਬਣਦੀ ਕਾਰਵਾਈ ਜ਼ਰੂਰ ਹੋਊ।
ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ।
ਬਿਲਕੁਲ ਹੋ ਸਕਦਾ ਜੀ, ਵੀ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ, ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ 'ਤੇ ਜ਼ਰੂਰ ਕਾਰਵਾਈ ਕੀਤੀ ਜਾਊਗੀ।
ਕੀ ਨਾਮ ਹੈ ਤੁਹਾਡਾ ਜੀ?
Sukkhi Kumar,
ਕੀ ਡੈਜ਼ਿਗਨੇਸ਼ਨ ਹੈ ਤੁਹਾਡੀ ਇੱਥੇ?
data entry operator.
ਜਿਵੇਂ ਕਿ ਇੱਥੇ ਅੱਜ ਵਿਧਾਇਕ ਜੀ ਨੇ ਤਹਿਸੀਲ ਦੇ ਵੀ ਰੇਡ ਮਾਰੀ ਸੀ, ਸੈਂਕੜੇ ਜੋ ਆਰਸੀ ਦੀਆਂ ਫਾਈਲਾਂ, ਪੁਰਾਣਾ ਰਿਕਾਰਡ ਹੈ ਸਰਕਾਰੀ, ਰੁਲ ਰਿਹਾ ਸੀ।
ਜੀ ਜੀ ਜੀ।
ਤੁਹਾਡੇ ਨਾਲ ਗੱਲਬਾਤ ਹੋਈ ਵਿਧਾਇਕ ਦੀ, ਕੀ ਕਹਿਣਾ ਚਾਹੁੰਦੇ?
ਸਰ ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ, ਆਪਾਂ ਦੇਖਦੇ ਹਾਂ ਵੀ ਇਹ ਰਿਕਾਰਡ ਉਹਦਾ ਕਿੱਧਰ ਰਹਿ ਗਿਆ ਹੈ ਨਾ। ਵੈਸੇ ਤਾਂ ਰਿਕਾਰਡ ਸਾਡੇ ਕੋਲ ਸਾਂਭਿਆ ਪਿਆ ਆ, ਜਿਹੜਾ ਵੀ ਆਰਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ, ਜਿਵੇਂ ਇਹ ਰੂਮ 'ਚ ਪਿਆ ਜਾਂ 9 ਨੰਬਰ ਕਮਰੇ 'ਚ ਪਿਆ, ਉਹ ਦੇਖਦੇ ਹਾਂ ਹੁਣ ਕਿੱਥੇ ਅਣਗਹਿਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉੱਧਰ ਪਈਆਂ ਰਹਿ ਗਈਆਂ ਪੁਰਾਣੀਆਂ, ਉਹਦੇ ਬਾਰੇ ਜਾਂਚ ਕਰਾਂਗੇ ਜੀ ਆਪਾਂ।
ਮਿਸਯੂਜ਼ ਵੀ ਹੋ ਸਕਦਾ।
ਮਿਸਯੂਜ਼ ਸਰ ਇਹਨਾਂ ਦਾ ਹੁਣ ਰਿਕਾਰਡ ਚੜ੍ਹਿਆ ਹੋਇਆ, ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ।
ਸਰਕਾਰੀ ਕਾਗਜ਼ ਰਿਕਾਰਡ।
ਹਾਂਜੀ, ਪਰ ਹਾਂ ਸਰਕਾਰੀ ਰਿਕਾਰਡ ਤਾਂ ਸਰਕਾਰੀ ਆ, ਪਰ ਇਹਨੂੰ ਸਾਂਭਿਆ ਜਾਣਾ ਚਾਹੀਦਾ।
ਤੇ